ਜਦੋਂ ਪਾਉਂਟਾ ਸਾਹਿਬ ਦੇ ਵਿੱਚ ਹਾਲਾਤ ਐਸੇ ਬਣ ਗਏ ਸੀ ਕਿ ਫਤਿਹ ਸ਼ਾਹ ਤੇ ਪੂਰੇ ਜਿਹੜੇ ਪਹਾੜੀ ਰਾਜੇ ਆ, ਉਹਨਾਂ ਦੇ ਨਾਲ ਗੁਰੂ ਸਾਹਿਬ ਜੀ ਦਾ ਯੁੱਧ ਹੋਣਾ ਤੈਅ ਹੋ ਗਿਆ ਸੀ। ਤਾਂ ਜਦੋਂ ਉਹ ਯੁੱਧ ਤੈਅ ਹੋ ਗਿਆ, ਉਹਦੀਆਂ ਤਿਆਰੀਆਂ ਚੱਲ ਰਹੀਆਂ ਸੀ। ਉਹਦੀਆਂ ਤਿਆਰੀਆਂ ਦੇ ਵਿੱਚ ਕੀ ਹੋਇਆ ਕਿ ਜਿਹੜੇ ਚਾਰ ਸੌ ਪਠਾਨ ਗੁਰੂ ਗੋਬਿੰਦ ਸਿੰਘ ਜੀ ਕੋਲ ਨੌਕਰ ਕਰਵਾ ਕੇ ਗਏ ਸੀ ਪੀਰ ਬੁੱਧੂ ਸ਼ਾਹ ਜੀ, ਉਹਨਾਂ ਨੂੰ ਜਿਹੜਾ ਫਤਿਹ ਸ਼ਾਹ ਦਾ ਵਜ਼ੀਰ ਸੀ ਰਤਨ ਚੰਦ ਔਰ ਭੀਮ ਚੰਦ ਦਾ ਵਜ਼ੀਰ ਸੀ ਪਰਮਾਨੰਦ, ਉਹਨਾਂ ਨੇ ਪਹਿਲਾਂ ਹੀ ਲਾਲਚ ਵਗੈਰਾ ਦੇ ਕੇ ਇੱਕ ਤਰ੍ਹਾਂ ਨਾਲ ਆਪਣੇ ਨਾਲ ਮਿਲਾ ਲਿਆ। ਜਦੋਂ ਐਨ ਲੜਾਈ ਦੀ ਤਿਆਰੀ ਮੁਕੰਮਲ ਹੋ ਰਹੀ ਸੀ ਤਾਂ ਉਸ ਸਮੇਂ ਉਹ ਪਠਾਨ ਸੀ ਨਾ ਜਿਹੜੇ, ਉਹ ਧੋਖਾ ਦੇ ਗਏ ਔਰ ਗੁਰੂ ਸਾਹਿਬ ਜੀ ਦਾ ਸਾਥ ਛੱਡ ਗਏ। ਦੂਜਾ ਸੀ ਕਿਰਪਾਲ ਦਾਸ ਉਦਾਸੀ, ਉਹਦੇ ਡੇਰੇ ਨਾਲ ਉੱਥੇ ਤਕਰੀਬਨ ਪੰਜ ਸੌ ਉਦਾਸੀ ਸਾਧੂ ਰਹਿੰਦੇ ਸੀ, ਹਰ ਰੋਜ਼ ਲੰਗਰ ਪਾਣੀ ਗੁਰੂ ਘਰ ਚੋਂ ਵੀ ਛਕਦੇ ਸੀ। ਔਰ ਜਦੋਂ ਉਹ ਉਦਾਸੀਆਂ ਨੇ ਵਿਚਾਰਿਆਂ ਨੇ ਦੇਖਿਆ ਨਾ ਵੀ ਹੁਣ ਤੇ ਯੁੱਧ ਹੋਣਾ ਹੀ ਹੋਣਾਗਾ ਤੇ ਸ਼ਾਇਦ ਕੱਲ੍ਹ ਤੱਕ ਹੀ ਯੁੱਧ ਸਟਾਰਟ ਹੋ ਜੇ, ਤੇ ਉਹਨਾਂ ਨੇ ਕੀ ਕਰਿਆ ਨਾ, ਉਹਦੇ ਰਾਤੋਂ ਰਾਤ ਹੀ ਤਿੱਤਰ ਸਿਉਂ ਹੋਏ, ਸਾਥ ਛੱਡ ਕੇ ਗੁਰੂ ਸਾਹਿਬ ਜੀ ਦਾ ਇੱਕਦਮ ਭੱਜ ਕੇ ਦੌੜ ਕੇ ਡਰਦੇ। ਆ ਜਿਹੜੇ ਸਥਾਨ ਦੇ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਨਾ, ਗੁਰਦੁਆਰਾ ਕਿਰਪਾਲ ਸ਼ਿਲਾ, ਇਹ ਉਹ ਸਥਾਨ ਆ ਜਿੱਥੇ ਇਹ ਉਦਾਸੀ ਰਹਿੰਦੇ ਹੁੰਦੇ ਸੀ ਤੇ ਜਿਹੜੇ ਸੀਗੇ ਸਾਧੂ ਕਿਰਪਾਲ ਦਾਸ ਉਹਨਾਂ ਦੇ ਮੁਖੀ, ਪਰ ਉਹ ਡਟੇ ਰਹੇ ਗੁਰੂ ਸਾਹਿਬ ਦੇ ਨਾਲ ਬਰਾਬਰ ਹੋ ਕੇ ਐਨ ਖੜੇ। ਤੇ ਜਦੋਂ ਭੰਗਾਣੀ ਦਾ ਯੁੱਧ ਹੋਇਆ, ਉਹਦੇ ਵਿੱਚ ਕੀ ਹੋਇਆ ਸੀ ਨਾ ਕਿ ਜਦੋਂ ਬਹੁਤ ਸਾਰੇ ਬੰਦੇ, ਹੰਡੂਰੀਏ ਰਾਜੇ ਦਾ ਮੁੰਡਾ ਮਾਰਿਆ ਗਿਆ, ਕਿਸੇ ਦਾ ਭਣੋਈਆ, ਕਿਸੇ ਦਾ ਸਾਲਾ, ਬੜੇ ਲੋਕ ਮਾਰੇ ਗਏ। ਤੇ ਉਹਨਾਂ ਨੇ ਨਾ ਪਠਾਣਾਂ ਨੂੰ ਬੜਾ ਲਲਕਾਰਿਆ ਫਿਰ ਪਹਾੜੀ ਰਾਜਾ ਨੇ, ਮਤਲਬ ਇੱਕ ਤਰ੍ਹਾਂ ਨਾਲ ਬਗਾਰਿਆ ਬਈ ਬਸ ਤੁਸੀਂ ਤੇ ਮਰ ਗਏ, ਤੁਸੀਂ ਤੇ ਗਏ। ਤੇ ਪਠਾਣਾਂ ਨੇ ਇੱਕ ਪਾਸਿਓਂ ਬੜਾ ਜ਼ੋਰਦਾਰ ਹੱਲਾ ਕੀਤਾ। ਤੇ ਜਦੋਂ ਜ਼ੋਰਦਾਰ ਹੱਲਾ ਕੀਤਾ ਨਾ, ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਖੜਾ ਸੀ ਇਹ ਕਿਰਪਾਲ ਦਾਸ ਉਦਾਸੀ। ਕਹਿੰਦੇ ਇਹਦੇ ਕੋਲੇ ਅੱਠ ਕਿਲੋ ਦਾ ਕੁੱਤਕਾ ਸੀ। ਕੁੱਤਕੇ ਦਾ ਭਾਵ ਇੱਕ ਵੱਡਾ ਸਾਰਾ ਸੋਟਾ ਸੀ ਜਿਹੜਾ ਆਮ ਹੀ ਸਾਧੂਆਂ ਕੋਲੇ ਹੁੰਦਾਗਾ। ਤੇ ਜਦੋਂ ਗੁਰੂ ਸਾਹਿਬ ਨੇ ਅਜੇ ਥੋੜਾ ਜਿਹਾ ਇਸ਼ਾਰਾ ਹੀ ਕਰਿਆ ਸੀ ਤੇ ਹਯਾਤ ਖਾਨ ਸੀ ਜਿਹੜਾ, ਉਹਦੀ ਅਗਵਾਈ 'ਚ ਇਹ ਹਮਲਾ ਹੋ ਰਿਹਾ ਸੀ। ਕਹਿੰਦੇ ਕਿਰਪਾਲ ਦਾਸ ਉਦਾਸੀ ਨੇ ਨਾ ਜਾ ਕੇ ਉਹਦੇ ਜਿਹੜਾ ਉਹ ਕੁੱਤਕਾ ਸੀ ਅੱਠ ਕਿਲੋ ਦਾ, ਠਾਹ ਦੇਣੇ ਉਹ ਪਠਾਣ ਦੇ ਮਾਰਿਆ ਸਿਰ 'ਚ, ਔਰ ਐਸਾ ਮਾਰਿਆ ਕਹਿੰਦੇ ਜਿਵੇਂ ਮੱਖਣ ਦੀ ਮਟਕੀ ਕ੍ਰਿਸ਼ਨ ਨੇ ਭੰਨਤੀ ਸੀ ਨਾ, ਉਵੇਂ ਉਹਦੇ ਚੋਂ ਮਿੰਝ ਨਿਕਲ ਕੇ ਹੋ ਖਿਲਰ ਗਈ ਬਹੁਤ ਦੂਰ। ਔਰ ਸਭ ਤੋਂ ਵੱਡੀ ਗੱਲ ਇਹ ਮਾਣ ਦੀ ਗੱਲ ਆ ਕਿ ਬਚਿੱਤਰ ਨਾਟਕ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਦਾ ਜ਼ਿਕਰ ਆਪ ਕਰਿਆ ਗਾ, ਕਿਰਪਾਲ ਦਾਸ ਉਦਾਸੀ ਦੇ ਉਹ ਜਿਹੜੇ ਕੁੱਤਕੇ ਦੀ ਲੜਾਈ ਸੀ ਉਹਦਾ ਜ਼ਿਕਰ ਕਰਿਆ ਗਾ। ਔਰ ਮੈਂ ਇੱਕ ਹੋਰ ਮਾਣ ਵਾਲੀ ਗੱਲ ਦੱਸਾਂ ਕਿ ਗੁਰੂ ਮਹਾਰਾਜ ਉਹਦੀ ਬਹਾਦਰੀ ਤੋਂ ਖੁਸ਼ ਕਿੰਨਾ ਹੋਏ ਸੀ। ਜਦੋਂ ਪੀਰ ਬੁੱਧੂ ਸ਼ਾਹ ਜੀ ਵਿਦਾ ਲੈ ਰਹੇ ਸੀ, ਸ਼ਾਮ ਦਾ ਦੀਵਾਨ ਲਾ ਕੇ ਹਟਾਈ, ਗੁਰੂ ਸਾਹਿਬ ਨੂੰ ਬੇਨਤੀ ਕਰੀ ਵੀ ਮੈਂ ਵਿਦਾ ਹੋਣਾ ਗਾ। ਤੇ ਜਦੋਂ ਉਹਨਾਂ ਨੇ ਵਾਪਸ ਸਨੌਰੇ ਨੂੰ ਆਉਣਾ ਸੀ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਮਤਲਬ ਕਈ ਪੋਸ਼ਾਕ ਦਿੱਤੀ ਔਰ ਸਭ ਤੋਂ ਵੱਡੀ ਗੱਲ ਕਿ ਕੰਘਾ ਦਿੱਤਾ ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਕੇਸ ਅਜੇ ਸੀਗੇ, ਕਿਉਂਕਿ ਉਦੋਂ ਕੇਸ ਹਰੇ ਕਰਕੇ ਹਟੇ ਸੀ ਪਹਿਲਾਂ ਗੁਰੂ ਸਾਹਿਬ ਦੀਵਾਨ ਤੋਂ ਬਾਅਦ, ਤੇ ਉਹ ਕੰਘਾ ਵੀ ਦਿੱਤਾ ਸੀ ਪੀਰ ਬੁੱਧੂ ਸ਼ਾਹ ਜੀ ਨੂੰ। ਔਰ ਸਭ ਤੋਂ ਕਿ ਆਪ ਦੀ ਜਿਹੜੀ ਦਸਤਾਰ ਸੀ ਨਾ, ਉਹਦੇ ਚੋਂ ਅੱਧੀ ਪੀਰ ਬੁੱਧੂ ਸ਼ਾਹ ਨੂੰ ਸਰੋਪਾਊ ਪਾਇਆ ਔਰ ਜਿਹੜੀ ਬਾਕੀ ਅੱਧੀ ਦਸਤਾਰ ਰਹਿੰਦੀ ਸੀ ਉਹ ਇੱਕ ਕਿਰਪਾਲ ਦਾਸ ਉਦਾਸੀ ਦੀ ਬਹਾਦਰੀ ਤੋਂ ਖੁਸ਼ ਹੋ ਕੇ ਨਾ ਇਹਨੂੰ ਬਖਸ਼ਿਸ਼ ਕਰੀ ਸੀ। ਤਾਂ ਜਿੱਥੇ ਉਦਾਸੀ ਭੱਜ ਗਏ ਸੀ, ਪਠਾਨ ਭੱਜ ਗਏ ਸੀ, ਕਿਉਂਕਿ ਪਠਾਨ ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਸਾਹਿਬ ਦੇ ਦਰਬਾਰ 'ਚ ਨੌਕਰ ਕਰਵਾਏ ਸੀ ਔਰ ਉਦਾਸੀ ਜਿਹੜੇ ਉਹ ਕਿਰਪਾਲ ਦਾਸ ਜੀ ਨਾਲ ਸੀ। ਪਰ ਕੀ ਹੋਇਆ ਕਿ ਜਿਹੜੇ ਇਹ ਪੀਰ ਬੁੱਧੂ ਸ਼ਾਹ ਵੀ ਖੜੇ ਡਟ ਕੇ ਗੁਰੂ ਸਾਹਿਬ ਨਾਲ ਤੇ ਕਿਰਪਾਲ ਦਾਸ ਉਦਾਸੀ ਵੀ ਖੜੇ ਔਰ ਗੁਰੂ ਸਾਹਿਬ ਦੀਆਂ ਵੱਡੀਆਂ ਬਖਸ਼ਿਸ਼ਾਂ ਕਰੀਆਂ। ਸਭ ਤੋਂ ਮੈਂ ਬਿਹਤਰ ਇੱਕ ਗੱਲ ਦੱਸ ਦਿੰਦਾ ਕਿ ਅੱਜ ਵੀ ਜਿਹੜੀ ਕਿਰਪਾਲ ਦਾਸ ਉਦਾਸੀ ਦੀ ਯਾਦ 'ਚ ਨਾ ਇੱਕ ਸਿਲਾ ਪਈ ਆ, ਪੱਥਰ ਪਈ ਆ, ਜਿਹੜੇ ਤੇ ਕਹਿੰਦੇ ਬਹਿ ਕੇ ਕਿਰਪਾਲ ਦਾਸ ਜੀ ਨਾਮ ਜਪਦੇ ਸੀ ਹੈਂ ਤੇ ਆਪਣੀ ਤਪੱਸਿਆ ਕਰਦੇ ਸੀ ਨਾ, ਉਹ ਸਿਲਾ ਅੱਜ ਵੀ ਆ ਤੁਸੀਂ ਦਰਸ਼ਨ ਕਰ ਰਹੇ ਹੋ। ਔਰ ਮੈਂ ਕਹਿੰਦਾ ਵੀ ਇੱਕ ਬਹੁਤ ਵੱਡੀ ਗੱਲ ਆ ਕਿ ਉਹ ਯਾਦਾਂ ਨੂੰ ਸਾਂਭ ਕੇ ਰੱਖਣਾ।